ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਹਰ ਏਕ ਨਿਰੰਜਨ ਗਾਈਐ, ਨਿਰੰਜਨ ਮਾਇਆ ਤੋਂ ਰਹਿਤ, ਜੋ ਪ੍ਰਭੂ ਮਾਇਆ ਤੋਂ ਨਿਰਲੇਪ ਹੈ, ਸਿਰਫ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਸਭ ਅੰਤਰ ਸੋਈ, ਸਾਰੇ ਜਗਤ ਦੇ ਅੰਦਰ ਉਹ ਪ੍ਰਮਾਤਮਾ ਮੌਜੂਦ ਹੈ। ਕਰਨ ਕਾਰਨ ਸਮਰੱਥ ਪ੍ਰਭ, ਸਾਰੇ ਜਗਤ ਦਾ ਮੂਲ ਹੈ ਉਹ ਪ੍ਰਮਾਤਮਾ, ਸਭ ਕਿਸਮ ਦੀ ਤਾਕਤ ਰੱਖਣ ਵਾਲਾ ਹੈ ਉਹ ਪ੍ਰਮਾਤਮਾ। ਜਗਤ ਦੇ ਵਿੱਚ ਜੋ ਵਾਪਰਦਾ ਹੈ ਉਹ ਕਰਨ ਵਾਲਾ ਵੀ ਆਪ ਹੈ, ਜੀਵਾਂ ਦੇ ਪਾਸੋਂ ਸਭ ਕੁਝ ਕਰਵਾਉਣ ਵਾਲਾ ਵੀ ਉਹ ਪ੍ਰਮਾਤਮਾ ਆਪ ਹੈ। ਜੋ ਕਰੇ ਸੋ ਹੋਈ, ਜੋ ਕੁਝ ਹੁੰਦਾ ਹੈ ਉਹੀ ਹੁੰਦਾ ਜਿਹੜਾ ਕਿ ਉਹ ਪ੍ਰਭੂ ਕਰਦਾ। ਖਿਨ ਮਹਿ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਖਿਨ ਮਹਿ ਥਾਪ ਉਥਾਪਦਾ, ਇੱਕ ਪਲ ਦੇ ਵਿੱਚ ਜੀਵਾਂ ਨੂੰ ਪੈਦਾ ਵੀ ਕਰ ਦਿੰਦਾ ਹੈ, ਇੱਕ ਪਲ ਦੇ ਵਿੱਚ ਨਾਸ ਵੀ ਕਰ ਦਿੰਦਾ ਹੈ। ਤਿਸ ਬਿਨ ਨਹੀਂ ਕੋਈ, ਇਹ ਸਭ ਕੁਝ ਕਰਨੇ ਵਾਲਾ ਉਹਦੇ ਤੋਂ ਇਲਾਵਾ ਹੋਰ ਕੋਈ ਨਹੀਂ। ਸਭ ਦੇਸ਼ਾਂ ਦੇ ਵਿੱਚ, ਬ੍ਰਹਿਮੰਡ ਦੇ ਵਿੱਚ, ਹੇਠਲੀ ਧਰਤੀ 'ਚ, ਜਜ਼ੀਰਿਆਂ ਦੇ ਵਿੱਚ, ਸਾਰੇ ਹੀ ਜਗਤ ਵਿੱਚ, ਸ੍ਰਿਸ਼ਟੀ ਦੇ ਕੋਨੇ-ਕੋਨੇ ਵਿੱਚ ਉਹ ਪ੍ਰਭੂ ਵਿਆਪਕ ਹੈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਪਰ ਗੱਲ ਇਹ ਹੈ ਕਿ ਜਿਸ ਮਨੁੱਖ ਨੂੰ ਇਹ ਸਮਝ ਉਹ ਪ੍ਰਮਾਤਮਾ ਆਪ ਬਖਸ਼ਦਾ ਹੈ, ਉਸੇ ਨੂੰ ਹੀ ਇਸ ਗੱਲ ਦੀ ਸਮਝ ਪੈਂਦੀ ਹੈ ਕਿ ਪ੍ਰਮਾਤਮਾ ਸ੍ਰਿਸ਼ਟੀ ਦੇ ਕਣ-ਕਣ ਦੇ ਵਿੱਚ ਵਿਆਪਕ ਹੈ। ਤੇ ਜਦੋਂ ਇੱਕ ਵਾਰ ਤੁਹਾਨੂੰ ਇਸ ਗੱਲ ਦੀ ਸਮਝ ਪੈ ਗਈ, ਇੱਕ ਵਾਰ ਜਦ ਇਹ ਗੱਲ ਤੁਹਾਡੇ ਦਿਲ ਦੇ ਵਿੱਚ ਘਰ ਕਰ ਗਈ ਕਿ ਪ੍ਰਮਾਤਮਾ ਹਰ ਥਾਂ ਮੌਜੂਦ ਹੈ, ਹਰ ਜੀਵ ਦੇ ਅੰਦਰ ਹੈ, ਤਾਂ ਤੁਸੀਂ ਪਵਿੱਤਰ ਹੋ ਜਾਂਦੇ ਹੋ। ਦਿਲ ਦੇ ਅੰਦਰੋਂ ਫਿਰ ਹਰ ਤਰ੍ਹਾਂ ਦੇ ਪਾਪ ਮਿਟ ਜਾਂਦੇ ਹੈ। ਪਾਪੀ ਸੋਚ ਨੂੰ ਅਸੀਂ ਉਦੋਂ ਤੱਕ ਪਨਾਹ ਦਿੰਦੇ ਹਾਂ ਜਦੋਂ ਤੱਕ ਸਾਡੇ ਅੰਦਰ ਖਿਆਲ ਹੈ ਕਿ ਇਹਦੇ ਬਾਰੇ ਕਿਸੇ ਹੋਰ ਨੂੰ ਨਹੀਂ ਪਤਾ, ਕਿ ਜੋ ਮੇਰੇ ਅੰਦਰ ਚੱਲਦਾ ਉਹਦੇ ਬਾਰੇ ਸਿਰਫ ਮੈਨੂੰ ਹੀ ਪਤਾ, ਕਿਸੇ ਹੋਰ ਨੂੰ ਨਹੀਂ ਪਤਾ, ਕਿਹੜਾ ਕਿਸੇ ਨੇ ਮੇਰੇ ਅੰਦਰ ਝਾਕ ਕੇ ਵੇਖਣਾ। ਉਦੋਂ ਤੱਕ ਅਸੀਂ ਪਾਪੀ ਸੋਚ ਨੂੰ ਪਨਾਹ ਦਿੰਦੇ ਹਾਂ।
ਪਰ ਜਦੋਂ ਇਹ ਗੱਲ ਦਾ ਇਲਮ ਹੋ ਜਾਵੇ, ਇਹ ਗੱਲ ਹਿਰਦੇ ਵਿੱਚ ਵਸ ਜਾਵੇ ਕਿ ਪਰਮਾਤਮਾ ਤਾਂ ਮੇਰੇ ਅੰਦਰ ਵੀ ਵਸਦਾ ਹੈ, ਫਿਰ ਅਸੀਂ ਪਾਪੀ ਸੋਚ ਨੂੰ ਪਨਾਹ ਨਹੀਂ ਦਿੰਦੇ। ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਪਾਪੀ ਸੋਚ ਸਾਡੇ ਅੰਦਰੋਂ ਖਤਮ ਹੋ ਜਾਵੇ। ਪਰਮਾਤਮਾ ਦੀ ਕਿਰਪਾ ਦੇ ਨਾਲ ਹੋ ਵੀ ਜਾਂਦੀ ਹੈ। ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨ। ਜੋ ਪ੍ਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ, ਮਾਂ ਦੇ ਪੇਟ ਵਿੱਚ ਉਹਨਾਂ ਨੂੰ ਥਾਂ ਦਿੰਦਾ ਹੈ, ਹੇ ਨਾਨਕ, ਜੀਵ ਉਸ ਨੂੰ ਹਰੇਕ ਸਾਹ ਦੇ ਨਾਲ ਯਾਦ ਕਰਦੇ ਰਹਿੰਦੇ ਨੇ ਤੇ ਮਾਂ ਦੇ ਪੇਟ ਦੀ ਵੱਡੀ ਭਿਆਨਕ ਅੱਗ ਵੀ ਉਹਨਾਂ ਦਾ ਨਾਸ ਨਹੀਂ ਕਰ ਸਕਦੀ। ਸੌਖੇ ਸ਼ਬਦਾਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਅਚਰਜਤਾ ਹੈ ਉਸ ਪਰਮਾਤਮਾ ਦੇ ਬਣਾਏ ਇਸ ਸਿਸਟਮ ਤੇ। ਉਹਦੀ ਤਾਕਤ ਦੀ ਵਾਹ ਵਾਹੀ ਹੈ, ਉਹਦੀ ਤਾਕਤ ਦਾ ਗੁਣਗਾਨ ਹੈ ਕਿ ਉਸ ਪਰਮਾਤਮਾ ਨੇ ਇਹ ਸਿਸਟਮ ਬਣਾਇਆ ਕਿ ਮਾਂ ਦੇ ਪੇਟ ਦੀ ਅੱਗ ਦੇ ਵਿੱਚ ਵੀ ਬੱਚਾ ਸਹੀ ਸਲਾਮਤ ਰਹਿੰਦਾ, ਬਲਕਿ ਵੱਧਦਾ ਫੁੱਲਦਾ। ਦੂਜੀ ਗੱਲ ਸੋਚਣ ਵਾਲੀ ਇਹ ਹੈ ਕਿ ਗੁਰੂ ਸਾਹਿਬ ਕਹਿੰਦੇ ਨੇ ਸਾਸ ਸਾਸ ਸਿਮਰੰਤ ਨਾਨਕ, ਕਿ ਉਸ ਕੁੱਖ ਦੇ ਵਿੱਚ ਪਿਆ ਬੱਚਾ ਹਰ ਸਾਹ ਦੇ ਨਾਲ ਪ੍ਰਮਾਤਮਾ ਨੂੰ ਚੇਤੇ ਕਰਦਾ ਹੈ, ਪ੍ਰਮਾਤਮਾ ਨੂੰ ਸਿਮਰਦਾ ਹੈ। ਹੁਣ ਉਸ ਬੱਚੇ ਦੇ ਵਿੱਚ ਆਪਣੇ ਵਰਗੀ ਸਮਝ ਤੇ ਹੈ ਨਹੀਂ ਕਿ ਉਹ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਮੁਖ ਤੋਂ ਸਿਮਰ ਸਕੇ, ਤਾਂ ਉਹ ਕਿਵੇਂ ਸਿਮਰਦਾ ਹੈ? ਭਾਵ ਇਹ ਹੈ ਕਿ ਉਹ ਉਸ ਪਲ ਦੇ ਵਿੱਚ ਜਿਉਂਦਾ ਹੈ, ਨਾ ਉਹਨੂੰ ਬੀਤ ਚੁੱਕੇ ਦੀ ਕੋਈ ਫਿਕਰ ਹੈ, ਚਿੰਤਾ ਹੈ, ਨਾ ਹੀ ਆਉਣ ਵਾਲੇ ਸਮੇਂ ਦਾ ਕੋਈ ਫਿਕਰ ਹੈ। ਹਰ ਇੱਕ ਪਲ ਨੂੰ ਉਹ ਇੱਕ ਪਲ ਦੇ ਤੌਰ ਤੇ ਜਿਉਂ ਰਿਹਾ ਹੈ। ਉਸ ਪਲ ਦੇ ਨਾਲ, ਉਸ ਪਲ ਦੇ ਵਿੱਚ ਉਹਨੂੰ ਕੀ ਮਹਿਸੂਸ ਹੋ ਰਿਹਾ, ਉਹਦੇ ਨਾਲ ਉਹਦੀ ਪ੍ਰੀਤ ਜੁੜੀ ਹੈ। ਕਿਸੇ ਵੀ ਤਰ੍ਹਾਂ ਦੇ ਪਾਪੀ ਵਿਚਾਰਾਂ ਦੇ ਨਾਲ ਜਾਂ ਫਿਰ ਮਾਇਕ ਪ੍ਰਵਿਰਤੀ ਦੇ ਨਾਲ ਉਹਦਾ ਮਨ ਭਰਿਆ ਹੋਇਆ ਨਹੀਂ ਹੈ। ਇਹੀ ਪ੍ਰਭੂ ਦਾ ਨਾਮ ਹੈ। ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰੈ ਜਿਸ ਦੈ ਨਾਏ। ਹੇ ਨਾਨਕ ਆਖੋ, ਹੇ ਭਾਈ, ਜਦੋਂ ਤੂੰ ਮਾਂ ਦੀ ਕੁੱਖ ਦੇ ਵਿੱਚ ਹੁੰਨਾ, ਤੇਰਾ ਮੂੰਹ ਹੇਠਾਂ ਨੂੰ ਹੁੰਦਾ, ਪੈਰ ਉਤਾਂਹ ਨੂੰ ਹੁੰਦੇ ਐ, ਬੜੇ ਔਖੇ ਥਾਂ ਤੂੰ ਵਸਦਾ ਹੈ, ਤਦੋਂ ਜਿਸ ਪ੍ਰਭੂ ਦੇ ਨਾਮ ਦੀ ਬਰਕਤ ਨਾਲ ਤੂੰ ਬਚਿਆ ਰਿਹਾ, ਹੁਣ ਉਸ ਮਾਲਕ ਨੂੰ ਕਿਉਂ ਭੁਲਾ ਦਿੱਤਾ? ਪੌੜੀ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ, ਉਰਧ ਮੁਖ ਕੁਚੀਲ ਬਿਕਲ, ਨਰਕ ਘੋਰ ਗੁਬਾਰ। ਹੇ ਜੀਵ, ਮਾਂ ਦੀ ਰਤ ਤੇ ਪਿਓ ਦੇ ਵੀਰਜ ਤੋਂ, ਮਾਂ ਦੇ ਪੇਟ ਦੀ ਅੱਗ ਵਿੱਚ ਤੂੰ ਉੱਗਿਆ। ਰਕਤ ਬਿੰਦ ਕਰ ਨਿੰਮਿਆ, ਅਗਨ ਉਦਰ ਮਝਾਰ। ਤੇਰਾ ਮੂੰਹ ਹੇਠਾਂ ਨੂੰ ਸੀ, ਗੰਦਾ ਤੇ ਡਰਾਉਣਾ ਸੈਂ, ਮਾਨੋ ਇੱਕ ਹਨੇਰੇ ਘੋਰ ਨਰਕ ਦੇ ਵਿੱਚ ਪਿਆ ਹੋਇਆ ਸੈਂ। ਹਰ ਸਿਮਰਤ ਤੂੰ ਨਾ ਜਲੈ, ਮਨ ਤਨ ਉਰ ਧਾਰ। ਬਿਖਮ ਥਾਨਹੁ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਨਰਕ ਘੋਰ ਦੇ ਵਿੱਚ ਤੂੰ ਪਿਆ ਹੋਇਆ ਸੈਂ, ਜਿਸ ਪ੍ਰਭੂ ਨੂੰ ਸਿਮਰ ਕੇ ਤੂੰ ਉਸ ਅੱਗ ਦੇ ਵਿੱਚ ਵੀ ਸੜਦਾ ਨਹੀਂ ਸੈਂ, ਉਸ ਨੂੰ ਹੁਣ ਵੀ ਮਨੋਂ ਤਨੋਂ ਹਿਰਦੇ ਦੇ ਵਿੱਚ ਯਾਦ ਕਰਿਆ ਕਰ। ਜਿਸ ਪ੍ਰਭੂ ਨੇ ਤੈਨੂੰ ਔਖੇ ਥਾਂ ਤੋਂ ਬਚਾਇਆ, ਉਹਨੂੰ ਰਤਾ ਭਰ ਸਮੇਂ ਦੇ ਲਈ ਵੀ ਨਾ ਭੁਲਾ। ਪ੍ਰਭ ਬਿਸਰਤ ਸੁਖ ਕਦੇ ਨਾਹੀ, ਜਾਸਹਿ ਜਨਮ ਹਾਰ। ਪ੍ਰਭੂ ਨੂੰ ਭੁਲਾਇਆਂ ਕਦੇ ਸੁੱਖ ਨਹੀਂ ਮਿਲਦਾ, ਜੇ ਭੁਲਾਏਗਾ ਤੇ ਮਨੁੱਖਾ ਜਨਮ ਦੀ ਬਾਜ਼ੀ ਨੂੰ ਹਾਰ ਜਾਏਗਾ। ਸ਼ਲੋਕ। ਮਨ ਇੱਛਾ ਦਾਨ ਕਰਨ, ਸਰਬੱਤਰ ਆਸਾ ਪੂਰਨ, ਖੰਡਨ ਕਲ ਕਲੇਸ਼ ਹਾਂ, ਪ੍ਰਭ ਸਿਮਰ ਨਾਨਕ ਨਹਿ ਦੂਰਨ। ਹੇ ਨਾਨਕ, ਜੋ ਪ੍ਰਭੂ ਅਸਾਨੂੰ ਮਨ ਮੰਨੀਆਂ ਦਾਤਾਂ ਦਿੰਦਾ ਹੈ, ਜੋ ਸਭ ਥਾਂ ਸਭ ਜੀਵਾਂ ਦੀਆਂ ਆਸਾਂ ਪੂਰੀਆਂ ਕਰਦਾ ਹੈ, ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ, ਉਹਨੂੰ ਯਾਦ ਕਰ, ਉਹ ਤੈਥੋਂ ਦੂਰ ਨਹੀਂ ਹੈ। ਹਬ ਰੰਗ ਮਾਣਹਿ ਜਿਸ ਸੰਗ, ਤੈ ਸਿਉ ਲਾਈਐ ਨੇਹ, ਸੋ ਸ਼ਉ ਬਿੰਦ ਨਾ ਵਿਸਰੋ, ਨਾਨਕ ਜਿਨ ਸੁੰਦਰ ਰਚਿਆ ਦੇਹ। ਹੇ ਨਾਨਕ, ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੌਜਾਂ ਮਾਣਦਾ ਹੈ, ਉਹਦੇ ਨਾਲ ਪ੍ਰੀਤ ਜੋੜ। ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ, ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਭੁੱਲੇ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ, ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ।
ਪ੍ਰਭੂ ਨੇ ਤੈਨੂੰ ਜਿੰਦ ਦਿੱਤੀ, ਪ੍ਰਾਣ, ਸਰੀਰ, ਧਨ ਦਿੱਤਾ, ਸਵਾਦਲੇ ਪਦਾਰਥ ਭੋਗਣ ਨੂੰ ਦਿੱਤੇ, ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਇਸ ਘਰ ਸੋਹਣੇ ਮਕਾਨ, ਰਥ ਤੇ ਘੋੜੇ ਦਿੱਤੇ। ਸਭ ਕੁਝ ਦੇਣ ਜੋਗੇ ਪ੍ਰਭੂ ਨੇ ਤੈਨੂੰ ਪੁੱਤਰ, ਵਹੁਟੀ, ਮਿੱਤਰ ਤੇ ਨੌਕਰ ਦਿੱਤੇ। ਸੁਤ ਬਨਿਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਹੇ ਵਿਜੋਗ। ਸਾਧ ਸੰਗ ਹਰ ਗੁਣ ਰਮੋ, ਬਿਨਸੇ ਸਭ ਰੋਗ। ਹਰ ਸਿਮਰਤ ਤਨ ਮਨ ਹਰਿਆ, ਉਸ ਪ੍ਰਭੂ ਨੂੰ ਸਿਮਰਿਆ, ਉਹਨੂੰ ਚੇਤੇ ਕਰਿਆ, ਉਹਦੇ ਨਾਲ ਪ੍ਰੀਤ ਜੋੜਿਆ, ਤਨ ਮਨ ਖਿੜਿਆ ਰਹਿੰਦਾ, ਸਾਰੇ ਦੁੱਖ ਮਿਟ ਜਾਂਦੇ ਆ। ਹੇ ਭਾਈ, ਸਤ ਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ, ਸਾਰੇ ਰੋਗ ਉਸ ਨੂੰ ਸਿਮਰਿਆ ਨਾਸ ਹੋ ਜਾਂਦੇ ਨੇ। ਸ਼ਲੋਕ। ਕੁਟੰਬ ਜਤਨ ਕਰਨਨ, ਮਾਇਆ ਅਨੇਕ ਉਦਮ ਹੈ। ਹਰ ਭਗਤ ਭਾਵਹੀਣ ਨਾਨਕ, ਪ੍ਰਭ ਬਿਸਰਤ ਤੇ ਪ੍ਰੇਤਤ। ਮਨੁੱਖ ਆਪਣੇ ਟੱਬਰ ਵਾਸਤੇ ਕਈ ਕੋਸ਼ਿਸ਼ਾਂ ਕਰਦੇ ਨੇ, ਮਾਇਆ ਦੀ ਖਾਤਰ ਅਨੇਕਾਂ ਆਹਰ ਕਰਦੇ ਨੇ, ਪਰ ਪ੍ਰਭੂ ਦੀ ਭਗਤੀ ਦੀ ਤਾਂਘ ਤੋਂ ਸੱਖਣੇ ਰਹਿ ਜਾਂਦੇ ਆ। ਤੇ ਹੇ ਨਾਨਕ, ਜੋ ਜੀਵ ਪ੍ਰਭੂ ਨੂੰ ਵਿਸਾਰਦੇ ਨੇ, ਉਹ ਮਾਨੋ ਜਿੰਨ ਭੂਤ ਹਨ। ਟੁੱਟੜੀਆ ਸਾ ਪ੍ਰੀਤ, ਜੋ ਲਾਈ ਬਿਅਨ ਸਿਉ, ਨਾਨਕ ਸੱਚੀ ਰੀਤ ਸਾਈਂ ਸੇਤੀ ਰਤਿਆ। ਜਿਹੜੀ ਪ੍ਰੀਤ ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨਾਲ ਲਾਈਦੀ ਹੈ, ਉਹ ਆਖਰ ਟੁੱਟ ਜਾਂਦੀ ਹੈ, ਕਿਉਂਕਿ ਪ੍ਰਮਾਤਮਾ ਤੋਂ ਬਿਨਾਂ ਬਾਕੀ ਸਾਰਾ ਹੀ ਜਗਤ ਨਾਸ਼ਵੰਤ ਹੈ, ਉਹਨੇ ਇੱਕ ਦਿਨ ਨਾਸ ਹੋ ਹੀ ਜਾਣਾ। ਸੋ ਨਾਸਵੰਤ ਜਗਤ ਦੇ ਨਾਲ ਜੇਕਰ ਤੁਸੀਂ ਪ੍ਰੀਤ ਜੋੜੋਗੇ ਤਾਂ ਉਸ ਪ੍ਰੀਤ ਦਾ ਟੁੱਟਣਾ ਲਾਜ਼ਮੀ ਹੈ। ਪਰ ਹੇ ਨਾਨਕ, ਜੇ ਸਾਈਂ ਪ੍ਰਭੂ ਦੇ ਨਾਲ ਰਤੇ ਰਹੀਏ ਤਾਂ ਇਹੋ ਜਿਹੀ ਜੀਵਨ ਜੁਗਤ ਸਦਾ ਹੀ ਕਾਇਮ ਰਹਿੰਦੀ ਹੈ। ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤ। ਖਿਨ ਗ੍ਰਹਿ ਮਹਿ ਬਸਨ ਨਾ ਦੇਵਹੀ, ਜਿਨ ਸਿਉ ਸੋਈ ਹੇਤ।
ਸਰੀਰ ਦੇ ਅੰਦਰ ਜਿੰਦ ਦਾ ਵਾਸ ਹੈ ਤੇ ਜਦੋਂ ਸਰੀਰ ਦੇ ਅੰਦਰੋਂ ਉਹ ਜਿੰਦ ਵਿਛੜ ਜਾਂਦੀ ਹੈ, ਨਿਕਲ ਜਾਂਦੀ ਹੈ, ਤਾਂ ਸਰੀਰ ਸੁਆਹ ਹੋ ਜਾਂਦਾ। ਲੋਕ ਉਹਨੂੰ ਪ੍ਰੇਤ ਕਹਿਣ ਲੱਗ ਜਾਂਦੇ ਆ, ਅਪਵਿੱਤਰ ਆਖਣ ਲੱਗ ਜਾਂਦੇ ਆ। ਜਿਸ ਬਿਸਰਤ ਤਨ ਭਸਮ ਹੋਏ ਕਹਤੇ ਸਭ ਪ੍ਰੇਤ। ਜਿਨ੍ਹਾਂ ਸੰਬੰਧੀਆਂ ਦੇ ਨਾਲ ਇਤਨਾ ਪਿਆਰ ਹੁੰਦਾ ਹੈ, ਉਹ ਇੱਕ ਪਲਕ ਦੇ ਲਈ ਵੀ ਘਰ ਵਿੱਚ ਰਹਿਣ ਨਹੀਂ ਦਿੰਦੇ। ਸਰੀਰ ਦੇ ਵਿੱਚੋਂ ਜਦੋਂ ਹੀ ਜਿੰਦ ਨਿਕਲ ਜਾਂਦੀ ਹੈ ਤਾਂ ਕਾਹਲੀਆਂ ਪੈ ਜਾਂਦੀਆਂ ਕਿ ਹੁਣ ਇਸ ਸਰੀਰ ਦਾ ਸੰਸਕਾਰ ਕਰ ਦਿੱਤਾ ਜਾਵੇ ਜਾਂ ਇਹਨੂੰ ਦਫਨਾ ਦਿੱਤਾ ਜਾਵੇ ਜਿੰਨੀ ਛੇਤੀ ਹੋ ਸਕੇ। ਤੇ ਇੱਥੇ ਜਿਹੜੀ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਸਰੀਰ ਜਿਹੜਾ ਜਿਹਦਾ ਕੋਈ ਮੁੱਲ ਹੀ ਨਹੀਂ, ਸਰੀਰ ਨੂੰ ਜਿਹੜੇ ਨੂੰ ਕੋਈ ਪੁੱਛਦਾ ਹੀ ਨਹੀਂ ਇਕੱਲੇ ਨੂੰ, ਇਹਦਾ ਮੁੱਲ ਬਣਦਾ ਤਾਂ ਜਿੰਦ ਦੇ ਕਰਕੇ। ਤੇ ਅਸੀਂ ਆਪਣੀ ਸਾਰੀ ਉਮਰ ਲਗਾ ਕਾਹਦੇ ਤੇ ਦਿੰਦੇ ਹਾਂ? ਇਸ ਸਰੀਰ ਦਾ ਧਿਆਨ ਰੱਖਣ ਤੇ, ਇਸ ਸਰੀਰ ਨੂੰ ਸੋਹਣਾ ਬਣਾਉਣ ਤੇ, ਇਹਦੇ ਤੇ ਸੋਹਣੇ ਸੋਹਣੇ ਵਸਤਰ ਪਾਉਣ ਤੇ, ਇਸ ਸਰੀਰ ਦੀਆਂ ਇੱਛਾਵਾਂ ਪੂਰੀਆਂ ਕਰਨ ਤੇ। ਜੀਭ ਨੂੰ ਸਵਾਦ ਦੀ ਇੱਛਾ ਪੈਦਾ ਹੁੰਦੀ ਹੈ, ਅਸੀਂ ਉਹ ਇੱਛਾ ਨੂੰ ਪੂਰੀ ਕਰਦੇ ਹਾਂ। ਪਰ ਜਿਹੜੀ ਜਿੰਦ ਇਹਦੇ ਅੰਦਰ ਵਸਦੀ ਹੈ, ਜਿਹਦੇ ਕਰਕੇ ਇਹ ਸਰੀਰ ਦਾ ਮੁੱਲ ਹੈ, ਉਹਦਾ ਅਸੀਂ ਧਿਆਨ ਰੱਖਦੇ ਨਹੀਂ, ਬਲਕਿ ਇਸ ਸਰੀਰ ਦੀ ਪਾਲਣਾ ਖਾਤਰ ਉਸ ਜਿੰਦ ਨੂੰ ਅਸੀਂ ਤਸੀਹਿਆਂ ਤੇ ਚਾੜ੍ਹੀ ਰੱਖਦੇ ਹਾਂ, ਚਿੰਤਾਵਾਂ ਦੇ ਵਿੱਚ ਫਸਾਈ ਰੱਖਦੇ ਹਾਂ। ਸੋਚਣ ਵਾਲੀ ਗੱਲ ਹੈ। ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ, ਜੈਸਾ ਬੀਜੈ ਸੋ ਲੂਣੈ ਕਰਮ ਇਹੋ ਖੇਤ। ਪਾਪ ਕਰ ਕਰਕੇ ਧਨ ਇਕੱਠਾ ਕਰਦੇ ਹਾਂ ਸਰੀਰ ਨੂੰ ਪਾਲਣ ਲਈ, ਸਰੀਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ, ਤੇ ਇਹ ਧਨ ਜਿਹੜਾ ਜਿੰਦ ਦੇ ਕਿਸੇ ਕੰਮ ਨਹੀਂ ਆਉਂਦਾ। ਇਹ ਸਰੀਰ ਕੀਤੇ ਕਰਮਾਂ ਦੀ ਮਾਨੋ ਪੈਲੀ ਹੈ, ਇਹਦੇ ਵਿੱਚ ਜਿਹੋ ਜਿਹਾ ਕਰਮ ਰੂਪ ਬੀਜ ਕੋਈ ਬੀਜਦਾ ਉਹੀ ਵੱਢਦਾ। ਅਕਿਰਤ ਘਣਾ ਹਰ ਵਿਸਰਿਆ ਜੋਨੀ ਪਰਮੇਤ। ਜੋ ਮਨੁੱਖ ਪ੍ਰਭੂ ਦੇ ਕੀਤੇ ਉਪਕਾਰਾਂ ਨੂੰ ਭੁਲਾਉਂਦੇ ਨੇ, ਉਹਨੂੰ ਵਿਸਾਰ ਦਿੰਦੇ ਨੇ, ਆਖਰ ਜੂਨਾਂ ਦੇ ਵਿੱਚ ਭਟਕਦੇ ਨੇ। ਜਿਹੜਾ ਪ੍ਰਭੂ ਨੂੰ ਚੇਤੇ ਰੱਖਦਾ ਹੈ, ਜਿਹੜਾ ਉਹਦੀ ਰਜ਼ਾ 'ਚ ਰਾਜ਼ੀ ਰਹਿੰਦਾ, ਉਹ ਤੇ ਸਥਿਰ ਅਵਸਥਾ 'ਚ ਰਹਿੰਦਾ ਹਰ ਵਕਤ। ਜਿਹੜਾ ਪ੍ਰਮਾਤਮਾ ਨੂੰ ਭੁਲਾਈ ਰੱਖਦਾ ਹੈ, ਉਹ ਸਾਰਾ ਦਿਨ ਗੋਤੇ ਖਾਂਦਾ ਹੈ। ਕਦੇ ਛੋਟੀ ਜਿਹੀ ਗੱਲ ਤੇ ਖੁਸ਼ ਹੋ ਗਿਆ, ਕਦੇ ਛੋਟੀ ਜਿਹੀ ਗੱਲ ਤੇ ਹੀ ਦੁਖੀ ਹੋ ਗਿਆ। ਸ਼ਲੋਕ। ਕੋਟ ਦਾਨ ਇਸ਼ਨਾਨਨ ਅਨਿਕ ਸੋਧਨ ਪਵਿੱਤਰ ਤਹੈ, ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ।
ਹੇ ਨਾਨਕ, ਜੋ ਮਨੁੱਖ ਜੀਭ ਦੇ ਨਾਲ ਪ੍ਰਭੂ ਦਾ ਨਾਮ ਉਚਾਰਦੇ ਨੇ, ਉਹਨਾਂ ਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ। ਸੋ ਉਹਨਾਂ ਨੇ ਮਾਨੋ ਕਰੋੜਾਂ ਰੁਪਏ ਤਾਂ ਦਾਨ ਕਰ ਲਏ, ਕਰੋੜਾਂ ਵਾਰੀ ਤੀਰਥ ਇਸ਼ਨਾਨ ਕਰ ਲਏ ਤੇ ਅਨੇਕਾਂ ਹੀ ਸੁੱਚ ਤੇ ਪਵਿੱਤਰਤਾ ਦੇ ਸਾਧਨ ਕਰ ਲਏ। ਕਹਿਣ ਤੋਂ ਭਾਵ ਹੈ ਕਿ ਇੰਨਾ ਦਾਨ ਕਰਨਾ, ਇੰਨਾ ਤੀਰਥ ਇਸ਼ਨਾਨ ਕਰਨਾ, ਸੁੱਚ ਦੇ ਸਾਧਨ ਕਰਨੇ, ਇਹਨਾਂ ਸਭਨਾਂ ਨਾਲੋਂ ਬਿਹਤਰ ਹੈ ਕਿ ਆਪਣੀ ਜੀਭ ਦੇ ਨਾਲ ਉਸ ਪ੍ਰਮਾਤਮਾ ਦਾ ਨਾਮ ਉਚਾਰਿਆ ਜਾਵੇ।
ਈਂਧਨ ਕਿਤੋਂ ਮੂੰਹ ਘਣਾ ਭੂਰੀ ਦਿੱਤੀਮ ਪਾਹੇ, ਮਨ ਵਸੰਦੜੋ ਸੱਚ ਸ਼ੋ, ਨਾਨਕ ਹੱਬੇ ਦੁਖੜੇ ਉਲਾਹੇ।
ਮੈਂ ਬਹੁਤ ਸਾਰਾ ਬਾਲਣ ਇਕੱਠਾ ਕੀਤਾ ਤੇ ਉਸ ਨੂੰ ਰਤਾ ਕੁ ਅੱਗ ਲਾ ਦਿੱਤੀ, ਸਾਰਾ ਹੀ ਬਾਲਣ ਸੜ ਕੇ ਸੁਆਹ ਹੋ ਗਿਆ। ਇਸੇ ਤਰ੍ਹਾਂ ਹੇ ਨਾਨਕ, ਜੇ ਮਨ ਦੇ ਵਿੱਚ ਸੱਚਾ ਸਾਈਂ ਵਸ ਪਏ ਤਾਂ ਸਾਰੇ ਕੋਝੇ ਦੁੱਖ ਲਹਿ ਜਾਂਦੇ ਨੇ। ਉਮਰਾਂ ਦੇ ਜਿਹੜੇ ਪਾਪ ਮਨ ਦੇ ਵਿੱਚ ਇਕੱਠੇ ਕੀਤੇ ਹੁੰਦੇ, ਉਹਨਾਂ ਨੂੰ ਸਾੜਨ ਦੇ ਲਈ ਪ੍ਰਮਾਤਮਾ ਦੇ ਨਾਮ ਦੀ ਥੋੜ੍ਹੀ ਜਿਹੀ ਚਿੰਗਾਰੀ ਚਾਹੀਦੀ ਹੈ। ਜਿਵੇਂ ਇੰਨਾ ਸਾਰਾ ਇਕੱਠਾ ਕੀਤਾ ਬਾਲਣ ਇੱਕ ਵਾਰੀ ਰਤਾ ਕੁ ਅੱਗ ਲਗਾਉਣ ਤੇ ਸਾਰਾ ਸੜ ਕੇ ਸੁਆਹ ਹੋ ਜਾਂਦਾ ਹੈ, ਉਸੇ ਤਰ੍ਹਾਂ ਹੀ ਇੰਨੇ ਸਾਰੇ ਇਕੱਠੇ ਕੀਤੇ ਹੋਏ ਪਾਪ ਸੜ ਕੇ ਸੁਆਹ ਹੋ ਜਾਂਦੇ ਆ ਜਦੋਂ ਪ੍ਰਮਾਤਮਾ ਦੇ ਨਾਮ ਦੀ ਪ੍ਰੀਤ ਲੱਗ ਜਾਂਦੀ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 706ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਤੋਂ ਇੱਕ ਸੰਦੇਸ਼, ਇੱਕ ਪਾਠ ਅਸੀਂ ਆਪਣੇ ਹਿਰਦੇ 'ਚ ਵਸਾਈਏ ਕਿ ਇਹ ਸਰੀਰ ਜਿਹੜਾ ਨਾਸਵੰਤ ਹੈ, ਜਿੰਦ ਤੋਂ ਬਿਨਾਂ ਇਸ ਸਰੀਰ ਦਾ ਮੁੱਲ ਕੋਈ ਨਹੀਂ। ਇਹਨੂੰ ਪ੍ਰੇਤ ਆਖਣ ਲੱਗ ਜਾਂਦੇ ਆ ਜਦੋਂ ਜਿੰਦ ਇਹਦੇ ਚੋਂ ਨਿਕਲ ਜਾਂਦੀ ਹੈ। ਤੇ ਅਸੀਂ ਕੋਸ਼ਿਸ਼ ਕਰੀਏ ਕਿ ਜਿੰਦ ਦਾ ਧਿਆਨ ਰੱਖੀਏ, ਸਿਰਫ ਸਰੀਰ ਤੇ ਹੀ ਧਿਆਨ ਨਾ ਦੇਈ ਚੱਲੀਏ। ਸਰੀਰ ਨੂੰ ਸੁੱਖ ਦੇਣ ਦੇ ਚੱਕਰਾਂ ਦੇ ਵਿੱਚ ਜਿੰਦ ਨੂੰ ਚਿੰਤਾਵਾਂ ਦੇ ਚੱਕਰਾਂ 'ਚ ਨਾ ਫਸਾਈਏ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਕਿ ਉਹ ਸਾਨੂੰ ਸਮੱਤ ਬਖਸ਼ੇ ਤੇ ਹਿੰਮਤ ਬਖਸ਼ੇ ਕਿ ਅਸੀਂ ਜਿੰਦ ਨੂੰ ਪ੍ਰਮਾਤਮਾ ਦੇ ਨਾਲ ਜੋੜ ਸਕੀਏ। ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।